ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ maninder milap YouTube channel ਤੋਂ। ਹਾਂਜੀ, ਅੱਜ ਆਪਾਂ ਬਣਾਉਣ ਜਾ ਰਹੇ ਹਾਂ ਜੋ ਕਿ 5 ਮਿੰਟ ਵਿੱਚ ਰੈਸਪੀ ਬਣ ਕੇ ਤਿਆਰ ਹੋ ਜਾਵੇਗੀ।
ਥੋੜਾ ਜਿਹਾ ਆਪਾਂ ਪਾਵਾਂਗੇ ਬਟਰ,
ਤੇ ਸਭ ਤੋਂ ਪਹਿਲਾਂ ਆਪਾਂ ਲਵਾਂਗੇ ਜੀ ਇੱਕ ਪੈਨ, ਉਹਦੇ ਵਿੱਚ ਥੋੜ੍ਹਾ ਜਿਹਾ ਤੇਲ ਪਾਵਾਂਗੇ ਔਰ ਥੋੜ੍ਹਾ ਜਿਹਾ ਆਪਾਂ ਪਾਵਾਂਗੇ ਉਹਦੇ ਵਿੱਚ ਬਟਰ।
ਥੋੜਾ ਜਿਹਾ ਪਾਵਾਂਗੇ ਆਪਾਂ ਸਰਸੋਂ ਦਾ ਆਇਲ।
ਬਟਰ ਆਪਾਂ ਇਕੱਲਾ ਨਹੀਂ ਪਾ ਸਕਦੇ ਕਿਉਂਕਿ ਇਕੱਲਾ ਬਟਰ ਜਿਹੜਾ ਉਹ ਜਲ ਜਾਂਦਾ ਵਾ, ਇਸ ਲਈ ਆਪਾਂ ਥੋੜ੍ਹਾ ਜਿਹਾ ਨਾਲ ਆਇਲ ਪਾਵਾਂਗੇ।
ਦੇਖੋ, ਹੁਣ ਆਪਾਂ ਪਾਏ ਮਸ਼ਰੂਮ।
ਹੁਣ ਇਹਦੇ ਵਿੱਚ ਥੋੜ੍ਹਾ ਜੀਰਾ, ਜਵੈਣ, ਰਾਈ ਪਾਵਾਂਗੇ ਜੀ ਥੋੜ੍ਹੇ ਜਿਹੇ ਇਹਦੇ ਵਿੱਚ। ਇੱਕ ਚਮਚ ਆਪਾਂ ਪਾਵਾਂਗੇ ਜੀ ਲਸਣ ਦਾ। ਔਰ ਹੁਣ ਜੀ ਆਪਾਂ ਇਹਨੂੰ ਚੰਗੀ ਤਰ੍ਹਾਂ ਭੁੰਨਣ ਤੋਂ ਬਾਅਦ ਫਿਰ ਜੀ ਆਪਾਂ ਇਹਦੇ ਵਿੱਚ ਪਾਵਾਂਗੇ,
ਵੀ ਵੇਖ ਲਾ।
ਹੁਣ ਆਪਾਂ ਨਾ ਮਸਾਲਾ ਤਿਆਰ ਕਰਾਂਗੇ ਜੀ, ਇੱਕ ਪਿਆਜ਼ ਔਰ ਇੱਕ ਟਮਾਟਰ। ਇਸ ਰੈਸਪੀ ਜਿਹੜੀ ਆ ਸਿਰਫ 5 ਮਿੰਟ ਵਿੱਚ ਹੀ ਬਣ ਕੇ ਤਿਆਰ ਹੋ ਜਾਣੀ ਆ। ਜਦੋਂ ਵੀ ਆਪਾਂ ਕਿਤੇ ਸਫ਼ਰ 'ਤੇ ਜਾਂਦੇ ਜਾਂ ਕਿਤੇ ਆਣ ਕੇ ਆਪਣਾ ਦਿਲ ਨਹੀਂ ਕਰਦਾ ਸਬਜ਼ੀ ਬਣਾਉਣ ਨੂੰ, ਤੇ ਆਪਾਂ 5 ਮਿੰਟ ਵਿੱਚ ਹੀ ਫਿਰ ਇਸ ਤਰ੍ਹਾਂ ਦੀ ਰੈਸਪੀ ਤਿਆਰ ਕਰਕੇ ਖਾ ਸਕਦੇ ਹਾਂ। ਔਰ ਮੈਂ ਹੁਣ ਇੱਕ ਪਾਸੇ ਜਿਸ ਤਰ੍ਹਾਂ ਪੈਨ ਰੱਖ ਕੇ ਲਸਣ, ਗਾਰਲਿਕ ਵਗੈਰਾ ਉੱਪਰ ਰੱਖਿਆ ਹੋਇਆ ਵਾ ਭੁੰਨਣ ਵਾਸਤੇ। ਔਰ ਇਸ ਤੋਂ ਬਾਅਦ ਆਪਾਂ ਨਾਲ ਹੀ ਫਟਾਫਟ ਮਸ਼ਰੂਮ ਨੂੰ ਵਾਸ਼ ਕਰਾਂਗੇ। ਮਸ਼ਰੂਮ ਨੂੰ ਵਾਸ਼ ਕਰਨ ਤੋਂ ਬਾਅਦ ਫਿਰ ਆਪਾਂ ਇੱਕ ਕਾਟਨ ਦਾ ਟਾਵਲ ਲਵਾਂਗੇ। ਟਾਵਲ ਦੇ ਉੱਪਰ ਪਾ ਕੇ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਸੁਕਾ ਲਵਾਂਗੇ। ਔਰ ਸੁਕਾ ਕੇ ਫਟਾਫਟ ਨਾਲ ਹੀ ਉਹਨਾਂ ਦੇ ਵਿੱਚ ਕੱਟ ਕੇ ਤੇ ਆਪਾਂ ਫਿਰ ਉਹਦੇ ਵਿੱਚ ਪਾਵਾਂਗੇ। ਹਾਂਜੀ, ਆਪਣੀਆਂ ਮਸ਼ਰੂਮ ਵਾਸ਼ ਹੋ ਗਈਆਂ ਨੇ। ਹੁਣ ਆਪਾਂ ਇਹਨਾਂ ਨੂੰ ਕਾਟਨ ਦੇ ਟਾਵਲ ਦੇ ਵਿੱਚ ਪਾ ਕੇ ਥੋੜ੍ਹਾ ਜਿਹਾ ਸੁਕਾ ਲਾਂਗੇ। ਔਰ ਸੁਕਾ ਕੇ ਫਿਰ ਆਪਾਂ ਨੂੰ ਇੱਕ ਮਸ਼ਰੂਮ ਦੇ ਆਪਾਂ 2 ਪੀਸ ਜਾਂ 4 ਪੀਸ ਵੀ ਕੱਟ ਕੇ ਫਟਾਫਟ ਇਹਦੀ ਕਟਿੰਗ ਕਰ ਲਾਂਗੇ। ਔਰ ਇਹਨੂੰ ਕਟਿੰਗ ਤੋਂ ਬਾਅਦ ਫਿਰ ਆਪਾਂ ਇਹਨੂੰ ਥੋੜ੍ਹਾ ਜਿਹਾ ਪਹਿਲਾਂ ਆਪਾਂ ਪੈਨ ਦੇ ਵਿੱਚ ਪਾ ਕੇ ਇਹਨਾਂ ਨੂੰ ਥੋੜ੍ਹਾ ਜਿਹਾ ਆਇਲ ਜਿਹੜਾ ਮੋਇਸਚਰ ਹੁੰਦਾ ਉਹਨੂੰ ਸੁਕਾ ਲਵਾਂਗੇ। ਤੇ ਫਿਰ ਆਪਾਂ ਇਹਨੂੰ ਜਲਦੀ ਜਲਦੀ ਇਹਨੇ ਬਣ ਜਾਣਾ ਬਸ 5 ਮਿੰਟ ਦੇ ਵਿੱਚ ਹੀ, ਕੋਈ ਜ਼ਿਆਦਾ ਟਾਈਮ ਨਹੀਂ ਲੈਂਦੀ ਮਸ਼ਰੂਮ ਦੀ ਸਬਜ਼ੀ। ਤੇ ਖਾਣ 'ਚ ਵੀ ਟੇਸਟੀ ਬਣਦੀ ਹੈ, ਬਹੁਤ ਸਵਾਦ। ਆਪਣੀਆਂ ਮਸ਼ਰੂਮਸ ਕੱਟੀਆਂ ਗਈਆਂ ਨੇ, ਹੁਣ ਆਪਾਂ ਇਹਦੇ ਵਿੱਚ ਪਾ ਕੇ ਤੜਕੇ 'ਚ ਥੋੜ੍ਹਾ ਜਿਹਾ ਇਹਦਾ ਮੋਇਸਚਰ ਸੁਕਾਵਾਂਗੇ ਜਿਹੜਾ, ਫਿਰ ਆਪਾਂ ਇਹਦਾ ਮੋਇਸਚਰ ਸੁੱਕਣ ਤੋਂ ਬਾਅਦ ਹੀ ਫਿਰ ਆਪਾਂ ਪਿਆਜ਼ ਟਮਾਟਰ ਵਿੱਚ ਪਾਵਾਂਗੇ। ਤੇ 2-3 ਮਿੰਟ ਵਿੱਚ ਹੀ ਸਬਜ਼ੀ ਬਸ ਇਹ ਹੋ ਜਾਣੀ ਆ, ਬਣ ਜਾਣੀ ਆ। ਬਹੁਤ ਹੀ ਟੇਸਟੀ ਬਣਦੀ ਆ। ਔਰ ਜਿਸ ਤਰ੍ਹਾਂ ਕਿ ਅੱਗੇ ਹੁਣ ਆਪਾਂ ਨੂੰ ਸਰਦੀਆਂ ਵਿੱਚ ਵਿਟਾਮਿਨ ਡੀ ਦੀ, ਕਈ ਬਾਹਰ ਵਾਲੇ ਬੱਚਿਆਂ ਧੁੱਪ ਨਹੀਂ ਹੁੰਦੀ ਤਾਂ ਵਿਟਾਮਿਨ ਡੀ ਦੀ ਹੋ ਜਾਂਦਾ ਵਾ ਨਾ, ਵਿਟਾਮਿਨ ਡੀ ਦੀ ਆਪਣੀ ਇਹਦੇ ਨਾਲ ਕਮੀ ਵੀ ਪੂਰੀ ਹੋ ਜਾਂਦੀ ਆ ਔਰ ਸਬਜ਼ੀ ਵੀ ਖਾਣ 'ਚ ਟੇਸਟੀ ਬਣਦੀ ਆ ਔਰ ਬਿਲਕੁਲ ਹੀ ਵਧੀਆ ਬਣਦੀ ਆ ਸਬਜ਼ੀ। ਹੁਣ ਆਪਣਾ ਇਹਦੇ ਮੋਇਸਚਰ ਸੁੱਕ ਗਿਆ ਵਾ ਤੇ ਹੁਣ ਆਪਾਂ ਇਹਦੇ ਵਿੱਚ ਪਿਆਜ਼ ਤੇ ਟਮਾਟਰ ਪਾਵਾਂਗੇ। ਔਰ ਥੋੜ੍ਹਾ ਜਿਹਾ ਹੁਣ ਆਪਾਂ ਇਹਨਾਂ ਨੂੰ ਭੁੰਨ ਕੇ ਪਿਆਜ਼ ਟਮਾਟਰ ਥੋੜ੍ਹਾ ਜਿਹਾ ਆਪਾਂ ਭੁੰਨ ਲਵਾਂਗੇ। ਭੁੰਨਣ ਤੋਂ ਬਾਅਦ ਹੁਣ ਆਪਾਂ ਇਹਦੇ ਵਿੱਚ ਥੋੜ੍ਹਾ ਆਪਾਂ ਬੇਸਿਕ ਜਿਹੇ ਮਸਾਲੇ ਪੈਣੇ ਆ, ਜਿਸ ਤਰ੍ਹਾਂ ਇੱਕ ਨਮਕ, ਹਲਦੀ, ਕਾਲੀ ਮਿਰਚ, ਬਸ ਇੰਨਾ ਕੁ ਆਪਾਂ ਇਹਦੇ 'ਚ ਮਸਾਲੇ ਪਾਉਣੇ ਆ, ਜ਼ਿਆਦਾ ਨਹੀਂ ਪਾਵਾਂਗੇ। ਔਰ ਇੰਨੇ ਵਿੱਚ ਬਹੁਤ ਹੀ ਟੇਸਟੀ ਸਬਜ਼ੀ ਤਿਆਰ ਹੋ ਜਾਂਦੀ ਹੈ ਜੀ। ਤੁਸੀਂ ਇੱਕ ਵਾਰੀ ਬਣਾ ਕੇ ਜ਼ਰੂਰ ਟਰਾਈ ਕਰਿਓ ਜੀ, ਬਹੁਤ ਹੀ ਟੇਸਟੀ ਸਬਜ਼ੀ ਬਣਦੀ ਆ। ਹਾਂਜੀ, ਇਹਦਾ ਸਾਰਾ ਮੋਇਸਚਰ ਸੁੱਕ ਗਿਆ ਵਾ ਸਬਜ਼ੀ ਦੇ ਵਿੱਚੋਂ। ਇਹ ਸਿਰਫ 1 ਮਿੰਟ ਦੇ ਵਿੱਚ ਹੀ ਆਪਣਾ ਬਸ ਇੰਨੇ ਕੁ ਟਾਈਮ ਦੇ ਵਿੱਚ ਹੀ ਸਬਜ਼ੀ ਇਹ ਮੋਇਸਚਰ ਜਿਹੜਾ ਇਹਦਾ ਸੁੱਕ ਜਾਂਦਾ, ਬਹੁਤ ਜਲਦੀ ਬਣ ਕੇ ਤਿਆਰ ਹੋ ਜਾਂਦੀ ਆ ਸਬਜ਼ੀ। ਹਾਂਜੀ, ਦੇਖੋ ਜੀ ਹੁਣ ਸਬਜ਼ੀ, ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਮਸਾਲੇ। ਬਿਲਕੁਲ ਥੋੜ੍ਹੇ ਜਿਹੇ ਹੀ ਮਸਾਲੇ ਪੈਂਦੇ, ਇਹ 'ਚ ਨਮਕ ਵੀ ਬਹੁਤ ਹੀ ਘੱਟ ਪੈਂਦਾ ਵਾ। ਬਿਲਕੁਲ ਇੱਕੋ ਹੀ ਚਮਚ ਆਪਾਂ ਥੋੜ੍ਹਾ ਜਿਹਾ ਹੀ ਨਮਕ ਪਾਵਾਂਗੇ, ਅੱਧਾ ਕੁ ਚਮਚ ਹੀ। ਬਾਕੀ ਆਪਣੇ ਟੇਸਟ ਦੇ ਹਿਸਾਬ ਨਾਲ ਤੁਸੀਂ ਆਪਣਾ ਨਮਕ ਮਿਰਚ ਪਾ ਸਕਦੇ ਹੋ। ਥੋੜ੍ਹਾ ਜਿਹਾ ਆਪਾਂ ਕਾਲੀ ਮਿਰਚ ਪਾਵਾਂਗੇ, ਥੋੜ੍ਹੀ ਜਿਹੀ ਹਲਦੀ ਪਾਵਾਂਗੇ, ਥੋੜ੍ਹੀ ਜਿਹੀ ਆਪਾਂ ਰੈੱਡ ਚਿੱਲੀ ਪਾਊਡਰ ਪਾਵਾਂਗੇ ਕਲਰ ਵਾਸਤੇ। ਤੇ ਆਪਣੀ ਸਬਜ਼ੀ ਬਸ ਰੈਡੀ ਆ ਜੀ। ਦੇਖੋ ਆਪਣੀ ਸਬਜ਼ੀ ਕਿੰਨੀ ਸੋਹਣੀ ਬਣ ਗਈ ਆ। ਔਰ ਬਾਅਦ ਵਿੱਚ ਆਪਾਂ ਇਹਦੇ ਲਾਸਟ ਵਿੱਚ ਇਹਦੇ 'ਚ ਥੋੜ੍ਹੀ ਜਿਹੀ ਆਪਾਂ ਘਰ ਦੀ ਫਰੈਸ਼ ਕਰੀਮ ਥੋੜ੍ਹੀ ਫੈਂਟ ਕੇ ਨਾ, ਤੇ ਆਪਾਂ ਇਹਦੇ ਉੱਪਰ ਥੋੜ੍ਹੀ ਜਿਹੀ ਫਰੈਸ਼ ਕਰੀਮ ਪਾ ਦੇਵਾਂਗੇ। ਉਹਦੇ ਨਾਲ ਸਬਜ਼ੀ ਦਾ ਹੋਰ ਵੀ ਟੇਸਟ ਥੋੜ੍ਹਾ ਵਧੀਆ ਹੋ ਜਾਂਦਾ ਵਾ। ਇਹ ਆਪਾਂ ਕਾਲੀ ਮਿਰਚ ਪਾਈ ਆ ਜੀ ਹੁਣ ਇਹਦੇ ਉੱਪਰ। ਬਸ ਜੀ, ਇੰਨਾ ਹੀ ਟਾਈਮ ਲੱਗਦਾ ਇਹਨੂੰ, ਸਿਰਫ 5 ਮਿੰਟ ਦੇ ਵਿੱਚ ਵਿੱਚ ਬਿਲਕੁਲ ਸਬਜ਼ੀ ਬਣ ਕੇ ਰੈਡੀ ਆ। ਥੋੜ੍ਹੀ ਜਿਹੀ ਆਪਾਂ ਵੇਖੋ ਜੀ ਤਾਜ਼ੀ ਕਰੀਮ, ਜਿਸ ਤਰ੍ਹਾਂ ਘਰ ਦੀ ਮਲਾਈ ਹੁੰਦੀ ਹੈ ਨਾ, ਉਹਨੂੰ ਫੈਂਟ ਕੇ ਪਾ ਦਿਓ ਬਸ। ਇਹਦੇ ਨਾਲ ਹੀ ਆਪਣੀ ਸਬਜ਼ੀ ਬਹੁਤ ਹੀ ਜ਼ਿਆਦਾ ਟੇਸਟੀ ਬਣ ਜਾਂਦੀ ਆ। ਫਿਰ ਕਰੀਮੀ ਜਿਹਾ ਟੇਸਟ ਆ ਜਾਂਦਾ ਸਬਜ਼ੀ ਦੇ ਵਿੱਚ। ਆਪ ਜੀ ਨੂੰ ਰੈਸਟੋਰੈਂਟ ਤੋਂ ਵੀ ਇਸ ਤਰ੍ਹਾਂ ਦੀ ਸਬਜ਼ੀ ਨਹੀਂ ਮਿਲੂਗੀ। 5 ਮਿੰਟ ਦੇ ਵਿੱਚ ਬਣ ਕੇ ਆਪਣੀ ਮਿੰਟੋ ਮਿੰਟ ਸਬਜ਼ੀ ਤਿਆਰ ਹੋ ਜਾਂਦੀ ਆ ਔਰ ਖਾਣ ਵਿੱਚ ਵੀ ਬਹੁਤ ਹੀ ਟੇਸਟੀ ਬਣਦੀ ਆ। ਆਪ ਜੀ ਇੱਕ ਵਾਰੀ ਜ਼ਰੂਰ ਇਹਨੂੰ ਟਰਾਈ ਕਰਨਾ ਔਰ ਕਮੈਂਟ ਵਿੱਚ ਦੱਸਿਓ ਜੀ ਕਿਸ ਤਰ੍ਹਾਂ ਲੱਗੀ ਤੁਹਾਨੂੰ ਸਾਡੀ ਰੈਸਪੀ। ਧੰਨਵਾਦ ਜੀ ਤੁਹਾਡਾ ਸਭ ਦਾ।